ਵਿਚ ਆਏ ਸਨ ਦਫਤਰ ਵਿੱਚ ਜਿਹੜਾ ਸਰਦਾਰ ਹਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਸਾਰੀਆਂ ਗੁਰੂ ਨਾਨਕ ਨਾਮ ਦੇਵਾ ਸੰਪਰਦਾਵਾਂ ਨੂੰ ਸਿੱਖ ਸੰਸਥਾਵਾਂ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਆਪਣੇ ਆਪਣੇ ਸੁਝਾਅ ਦਿਓ ਸੋ ਅਸੀਂ ਅੱਜ ਇੱਥੇ ਨਾਮਕ ਸਿੱਖ ਸੰਗਠਨ ਜਿਹੜੀ ਉਹ ਸੁਝਾਅ ਲੈ ਕੇ ਇਹ ਪੱਤਰ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ ਸਤਿਮਕ ਸਤਿ ਜੀ ਅਸਾਂ ਮਕਸਦ ਇਹ ਹੈ ਜੀ ਕਿ ਅਕਾਲ ਤਖਤ ਦੇ ਜਹੇਦਾਰ ਸਰਬਾਨ ਨੇ ਉਹਨਾਂ ਦੀ ਬਹੁਤ ਉੱਚਾ ਉਹਨਾਂ ਦਾ ਕਾਤੂਦਾ ਸਿੱਖ ਜਗਤ ਵਿੱਚ ਬਹੁਤ ਮਾਨ ਮਰਯਾਦਾ ਵਾਲੀ ਜਗ੍ਹਾ ਹੈ ਉਹ ਦੀ ਮਾਨ ਮਰਯਾਦਾ ਨੂੰ ਮੁੱਖ ਰੱਖਣ ਵਾਸਤੇ ਕਾਇਮ ਰੱਖਣ ਵਾਸਤੇ ਅੱਗੇ ਵਾਸਤੇ ਔਰ ਇਹ ਜਿਹੜੀ ਇੱਕ ਸਾਡੀ ਮੰਗ ਹੈ ਕਿ ਪਹਿਲੀ ਗੱਲ ਤੇ ਇੱਕ ਅਕਾਲ ਤਖਤ ਦਾ ਜਹੇਦਾਰ ਇੱਕ ਹੋਣਾ ਇਹ ਪਹਿਲਾਂ ਕਿਸੇ ਗੁਰੂ ਸਾਹਿਬਾਨ ਦੀ ਪਰੰਪਰਾ ਚਲਾਈ ਹੋਈ ਨਹੀਂ ਹੈ لیکن ਸਾਡਾ ਮਤ ਇਹ ਕਿ ਜੇ ਜੇ ਚਲਾਣਾ ਵੀ ਹੈ ਤੇ ਨਾਲ ਮਹਾਨ ਵਿਦਵਾਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਨਾਲ ਜਿਸ ਤਰ੍ਹਾਂ ਸਾਡੇ ਚ ਬੜੇ ਵੱਡੇ ਵੱਡੇ ਵਿਦਵਾਨ ਨੇ ਅਜੇ ਸਿੰਘ ਬੰਗਾਵਰੀ ਹੈਗੇ ਨੇ ਵਰਡ ਬੈਂਕ ਦੇ ਉਹ ਚੇਅਰਮੈਨ ਹੈਗੇ ਨੇ ਜਨਰਲ ਵਿਕਰਮ ਸਿੰਘ ਹੈਗੇ ਨੇ ਮੌਨਟੈਕ ਸਿੰਘ ਜੀ ਆਲੂਵਾਲੀਆ ਹੈਗੇ ਨੇ ਚੀਫ ਜਸਟਿਸ ਆਫ ਇੰਡੀਆ ਜਗਦੀਸ਼ ਸਿੰਘ ਜੀ ਖੈਰ ਇਹ ਜਿਹੇ ਮਹਾਨ ਵਿਦਵਾਨ ਚਾਹੀਦੇ ਨੇ ਜਿਹੜੇ ਇਸ ਰਾਜ ਭਾਗ ਸਾਡਾ ਪੈਰਲਲ ਗਵਰਨਮੈਂਟ ਹੈ ਕਿਸਮ ਦੀ ਰਾਜ ਭਾਗ ਹੈ ਸਿੱਖ ਜਗਤ ਹੈ ਰਾਜ ਭਾਗ ਹੈ ਪੂਰਾ ਉਹਨੂੰ ਸੰਭਾਲਣ ਵਾਸਤੇ ਦੂਸਰਾ ਇਹ ਕਿ ਜਿਹੜੇ ਜਥੇਦਾਰ ਸਹਬਾਨ ਹੋਣੇ ਚਾਹੀਦੇ ਨੇ ਇਹ ਨਾ ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਗੁਰਬਾਣੀ ਸ਼ੁੱਧ ਆਉਂਦੀ ਹੈ ਜਾਂ ਉਹ ਕਥਾਵਾਚਕ ਚੰਗੇ ਨੇ ਲੇਕਿਨ ਉਹ ਦੂਸਰਾ ਗੁਣ ਰਾਜ ਭਾਗ ਨੂੰ ਸੰਭਾਲਣਾ ਔਰ ਕਥਾ ਕਰਨੀ ਕਥਾ ਕਰਨੀ ਮਾੜੀ ਗੱਲ ਨਹੀਂ ਹੈਗੀ ਲੇਕਿਨ ਕਥਾ ਕਰਨੀ ਗੁਰਬਾਣੀ ਸੁਧ ਕਰਨੀ ਇਹ ਅਲੱਗ ਗੁਣ ਹੈ ਲੇਕਿਨ ਪੰਥ ਨੂੰ ਸੰਭਾਲਣਾ ਕਿਵੇਂ ਹੈ ਰਾਜ ਭਾਗ ਨੂੰ ਸੰਭਾਲਣਾ ਕਿਵੇਂ ਹੈ ਇਹ ਅਲੱਗ ਯੋਗਤਾ ਹੋਣੀ ਚਾਹੀਦੀ ਸੋ ਇਸ ਕਰਕੇ ਸਾਡੀ ਜਿਹੜੀਆਂ ਮੰਗਾ ਹੈ ਹੈਗੀਆਂ ਨੇ ਅਸੀਂ ਆਸ ਕਰਦੇ ਆ ਸਰਦਾਰ ਹਜਿੰਦਰ ਸਿੰਘ ਜੀ ਆਮ ਆਸ਼ ਰੋਮਿਕ ਕਮੇਟੀ ਦੇ ਚੇਰੇ ਪ੍ਰਧਾਨ ਨੇ ਉਹ ਇਹਨਾਂ ਗੱਲਾਂ 'ਚ ਜ਼ਰੂਰ ਧਿਆਨ ਦੇਣਗੇ ਔਰ ਇਹਨਾਂ ਨੂੰ ਅਮਲੀ ਰੂਪ ਵਿੱਚ ਲੈ ਕੇ ਆਉਣ। ਤੁਹਾਡੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਜਾਂ ਕੰਟੀਸ਼ ਗੜਾਚ ਦੋਨਾਂ 'ਚ ਕਿਹੜੇ ਤੋਂ ਲੱਗਦਾ ਕਿ ਵਧੀਆ ਚੱਲਦਾ ਹੋ ਸਕਦਾ ਹੈ? ਨਹੀਂ ਮੈਂ ਇਸ ਚੀਜ਼ ਤੇ ਕੋਈ ਸਵੈਮੰਦ ਨਹੀਂ ਕਰਨਾ ਜੋ ਸਮੁੱਚੇ ਗੱਲਬਾਤ ਕਰਨ ਵਾਸਤੇ ਅਸੀਂ ਇਸ ਕਮੇਟੀ ਸੰਗਤਾਈ। ਕਿ ਜਿਹੜਾ ਵੀ ਅਕਾਲਤਰ ਤੇ ਜਗਧਰ ਸਾਹਿਬ ਆਖਦੇ ਨੇ ਉਹਨਾਂ ਨੂੰ ਪੂਰੀ ਮਰਜ਼ਾਦਾ ਨਾਲ ਮਾਨ ਮਰਯਾਦਾ ਨੇ ਉਹਨਾਂ ਦਾ ਸਮਾਜ ਵਿੱਚ ਪੂਰਨ ਤੌਰ ਤੇ ਇੱਜ਼ਤ ਹੋਣੀ ਚਾਹੀਦੀ ਹੈ ਤੁਹਾਡੇ ਮੁਤਾਬਕ ਕਿ ਇਹ ਪੂਰੀ ਪੂਰੀ ਬੋਤ ਨਹੀਂ ਹੈ ਕਿ ਨਹੀਂ ਮੈਂ ਇਹ ਵੀ ਨਹੀਂ ਕਹਿੰਦਾ ਅਗਲੇ ਸਮੇਂ ਵਿੱਚ ਮੈਂ ਕਹਿੰਦਾ ਕਿ ਇੱਕ ਜਿਹੜਾ ਅਕਾਲ ਤਖਤ ਦੇ ਜਗ੍ਹਾ ਤੇ ਬਣ ਲਗਾਇਆ ਜਾ ਉਹ ਪੂਰੀਆਂ ਸਿੱਖ ਸੰਪਰਦਾਵਾਂ ਦੇ ਸਹਿਮਤੀ ਨਾਲ ਲਾਇਆ ਜਾ ਅਗਰ ਕੱਲ ਨੂੰ ਉਹਨਾਂ ਨੂੰ ਲਾਣਾ ਵੀ ਪੈਂਦਾ ਹੈ ਅਗਰ ਲਾਣੇ ਆਪਾਂ ਤਾਂ ਲਾਣ ਵਿੱਚ ਸਨਮਾਨਯੋਗ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਵਿਦਾਇਗੀ ਇੱਥੋਂ ਹੋਣੀ ਚਾਹੀਦੀ ਚਰੋਮਿਕ ਕਮੇਟੀ ਕਹਿੰਦੀ ਕਿ 125 ਐਕਟ ਦੇ ਤਹਿਤ ਇਹ ਸਾਡੇ ਜੂਰੀ ਡਿਪ੍ਰੈਸ਼ਨ ਦੇ ਵਿੱਚੋਂ ਦਾਅਵਾ ਕਰਕੇ ਤੁਸੀਂ ਲਾਭ ਨਹੀਂ ਲੈ ਸਕਦੇ ਤਨਾਕ ਨਹੀਂ ਸਕਦੇ ਤੁਹਾਡੇ ਮੁਤਾਬਕ ਠੀਕ ਹੈ ਨਹੀਂ ਸਾਡੇ ਅਸੀਂ ਤਾਂ ਆਪਣਾ ਸੁਝਾਅ ਦਿੱਤਾ ਬਾਕੀ ਉਹਨਾਂ ਨੂੰ ਕੀ ਠੀਕ ਲੱਗਦਾ ਉਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਕਿਉਂਕਿ ਅਕਸਰ ਹੀ ਨਾਮਕਾ ਦੇ ਸੀ ਜਿਹੜੇ ਸਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਜਦ ਤੱਕ ਪਿਛੇ ਵਾਰ ਜੇ ਜੀ ਲੱਗਦਾ ਵੀ ਤੁਸੀਂ ਸੁਝਾਅ ਦਿਓ ਕਿ ਤੁਹਾਨੂੰ ਲੱਗਦਾ ਕਿ ਇੰਪਲੀਮੈਂਟ ਹੋ ਪਾਏਗੇ ਹੋ ਇੰਪਲੀਮੈਂਟ ਹੋਵੇ ਜਾਂ ਨਾ ਹੋਵੇ ਲੇਕਿਨ ਅਸੀਂ ਸਿੱਖ ਜਗਤ ਦਾ ਅਟੁੱਟ ਅੰਗ ਹੈਗੇ ਆ ਅਸੀਂ ਸਤਿ ਸਗੁਰੂ ਨਾਨਕ ਦੇਵ ਜੀ ਦੇ ਕਟੜ ਪੈਰੋਂ ਘਰ ਆ ਸਤਿਗੁਰੂ ਗੋਬਿੰਦ ਸਿੰਘ ਦੇ ਕਟੜ ਸੇਖਾ ਔਰ ਅੰਮ੍ਰਿਤਧਾਰੀ ਸੰਤਖਾਲਸੇ ਸੋ ਇਸ ਕਰਕੇ ਸਾਨੂੰ ਅਸੀਂ ਆਪਣੇ ਹਿਸਾਬ ਨਾਲ ਸਾਨੂੰ ਹੱਕ ਹੈ ਗੱਲ ਕਰਨ ਦਾ ਅੱਗੇ ਮੰਨੀ ਜਾਏ ਨਾ ਮੰਨੀ ਜਾਓ ਓਟਾ ਪਿਛਨੇ ਘਟਨਾਵਾਂ ਨੂੰ ਕਿ ਸਾਡੀ ਪਿਛਨੇ ਘਟਨਾਵਾਂ ਦੇਖੋ ਇਸ ਤਰ੍ਹਾਂ ਹੁੰਦਾ ਕਿ ਘਟਨਾਵਾਂ ਤੇ ਬੜਾ ਮੋਟਾ ਤਾਂ ਹੁੰਦਾ ਰਹਿੰਦਾ ਚੱਲਦਾ ਰਹਿੰਦਾ ਜੇ ਨੀਦਰ ਇਹ ਦੁਨੀਆ ਚੱਲੇਗੀ ਬੜਾ ਮੋਟਾ ਤਾਂ ਕੁਛ ਨਾ ਕੁਛ ਹੁੰਦਾ ਰਹੇ ਲੇਕਿਨ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਜੇ ਪਿੱਛੇ ਕੋਈ ਗਲਤ ਹੋਇਆ ਤੇ ਅੱਗੋਂ ਨਾ ਅੱਡ ਦੇ ਸੁਝਾਅ ਲੱਗਦਾ ਨਹੀਂ ਕਿਸੇ ਦਾ ਨੁਕੀ ਪਤਾ ਗਿਆ ਜੁਨੇ ਕਿਹਾ ਗਿਆ ਦੇਖੋ ਮੈਂ ਜਿਹੜੇ ਇਹ ਸੁਝਾਅ ਦਿੱਤੇ ਰਣਾ ਇਸੇ ਵਾਸਤੇ ਦਿੱਤੇ ਨੇ ਜੇ ਕੋਈ ਪਾਸਟ ਦੇ ਵਿੱਚ ਕੋਈ ਗਲਤੀ ਹੋਈ ਹੈ ਤੇ ਉਸ ਗਲਤੀ ਨੂੰ ਸੁਧਾਰ ਕੇ ਅਸੀਂ ਅੱਗੇ ਤੋਂ ਜਿਹੜਾ ਉਹ ਗਲਤੀ ਨਾ ਹੋਵੇ ਤੇ ਆਪਣੇ ਸਾਰੇ ਹੀ ਜਿੰਨੇ ਸਿੱਖ ਜਗਤ ਹੈਗਾ ਸਮੁੱਚਿਆਂ ਦੀ ਸਹਿਮਤੀ ਨਾਲ ਔਰ ਵਿਦਵਾਨਾਂ ਦਾ ਹੋਣਾ ਅਤੀ ਨਾ ਅਗਰ ਇਕੱਲੇ ਹੀ ਅਕਾਲ ਤਖਤ ਦੇ ਜਥੇਦਾਰ ਸਹਿਬਾਨ ਚਾਰ ਹੈੱਡ ਗਰੰਥੀਆਂ ਨੂੰ ਮਿਲ ਕੇ ਕੋਈ ਉਹ ਫੈਸਲਾ ਲੈਂਦੇ ਉਹ ਫੈਸਲਾ ਕਈ ਵਾਰੀ ਲਾਗੂ ਨਹੀਂ ਉਹ ਕਰਵਾਨ ਵਿੱਚ ਅਸਫਲਤਾ ਮਿਲਦੀ ਹੈ ਰਾਜ ਭਗ ਚਾਣ ਵਾਸਤੇ ਮਹਾਨ ਵਿਦਵਾਨ ਜਿਹੜਾ ਸਾਡੇ ਪਹਿਲੀ ਗੱਲ ਤੇ ਕਿਸੇ ਗੁਰੂ ਸਾਹਿਬਾਨ ਨੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਪਰੰਪਰਾ ਨਹੀਂ ਚਲਾਈ ਅਕਾਲ ਸਰਕ ਦਾ ਇੱਕ ਜਿਹਦਾ ਰੋ ਕਿਸੇ ਵੀਰ ਜੀ ਨੇ ਕਿਹਾ ਸੀ ਕਿ 1952 25 ਦਾ ਜਿਹੜਾ ਸਾਡਾ ਐਕਟ ਬਣਿਆ ਉਹਦੇ ਮੁਤਾਬਕ ਜੱਜਦਾਰ ਬਰਸਾਂ ਦੀ ਜਿਹੜੀ ਨੁਕਤੀ ਹੈ ਉਹ ਹੁੰਦੀ ਹੈ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਪੰਜ ਪ੍ਰਧਾਨੀ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਨੇ ਪੰਜ ਪਿਆਰੇ ਸਾਝੇ ਸਾਹਿਬ ਪੰਚ ਪ੍ਰਧਾਨੀ ਦਾ ਜਿਹੜਾ ਤਰਸਪੈ ਸਾਡਾ ਉਹ ਸਾਨੂੰ ਸਹੀ ਲੱਗਦਾ ਉਹ ਇੱਥੇ ਮਹਾਨ ਵਿਦਵਾਨ ਚਾਹੀਦੇ ਨੇ ਸਿੱਖ ਚੱਲਦੇ ਜਿਹੜੇ ਪੂਰਨ ਤੌਰ ਤੇ ਸਿੱਖ ਸਮਾਜ ਨੂੰ ਸੰਤੁਸ਼ਟ ਕਰ ਸਕਣ ਔਰ ਐਸੇ ਜਿਹੜੇ ਕੋਈ ਕੋਈ ਰੌਲੇ ਰੱਬੇ ਵਾਲਾ ਕੰਮ ਨਾ ਸਿੱਖ ਪੰਥ ਤੇ ਹੋਰ ਵੀ ਮੁੱਦੇ ਨੇ ਜਿਹੜੇ ਵਿੱਚ ਬੇਅਦਬੀ ਦਾ ਮੁੱਦਾ ਹੈਗਾ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ ਮਜੂਦਾ ਹੁਣ ਅਮਰਪਾਲ ਦੇ ਐਨਐਸਏ ਪਦਾਰਥੀ ਕੀ ਹੈ ਕਿ ਨਾਮ ਪਰ ਇਸ ਸੰਸਥਾ ਇਸ ਮੁੱਦਿਆਂ ਨੂੰ ਲੈ ਕੇ ਵੀ ਆਪਣਾ ਬਿਆਨ ਦੇਖੋ ਅਸੀਂ ਜਿਹੜੇ ਪਾਕਿਸਤਾਨ ਉੱਤੇ ਚੰਡੀਗੜ੍ਹ ਮੁਦਾਲ ਅਲੱਗਿਆ ਗਿਆ ਐ ਮੋਰਚਾ ਉਹਦੇ ਵਿੱਚ ਬਸ ਬਕਾਇਦਾ ਅਸੀਂ ਸ਼ਾਮਲ ਹੋਏ ਸਾਂ ਸਿੱਖ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਜੋ ਕਿਸੇ ਵੀ ਸਿੱਖ ਨਾਲ ਕੋਈ ਵਧਿੱਕੀ ਹੁੰਦੀ ਹੈ ਅਸੀਂ ਉਹਦੇ ਨਾਲ ਆ ਬਿਲਕੁਲ ਸਿੱਖ ਹੋਣ ਦੇ ਨਾਤੇ ਅਸੀਂ ਮੰਨिए ਭਾਵੇਂ 12 ਨੂੰ ਮੰਨिए 10 ਨੂੰ ਮੰਨिए ਸਤਿਗੁਰੂ ਕਈ ਇਹ ਵੀ ਹੈਗੇ ਨੇ ਜਿਹੜੇ ਸਤਿਗੁਰੂ ਨਾਲ ਦੇ ਸੱਚੇ ਪਾਤਸ਼ਾਹ ਹਨ ਉਹਨਾਂ ਨੂੰ ਮੰਨਦੇ ਨੇ ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਹੈਗੇ ਨੇ ਸਤਿਗੁਰੂ ਨਾਲ ਦੇ ਸਿੱਖ ਨਹੀਂ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਮੰਨ। ਸੋ ਇਸ ਕਰਕੇ ਸਾਡੀ ਤੇ ਸਮੁੱਚੇ ਤੇ ਉਹਨਾਂ ਨੂੰ ਪ੍ਰਧਾਨ ਜੀ ਨੂੰ ਬੇਨਤੀ ਹੈ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਕਿ ਅਗੋਂ ਜਿਹੜਾ ਵੀ ਜੱਜਦਾਰ ਸਰਵਲ ਜਿਹੜੇ ਉਹਨਾਂ ਨੇ ਪੜਾਣੇ ਨੇ ਕੋਈ ਪੜਾਣਾ ਜਾਂ ਲੜਣਾ ਪੂਰੀ ਮਾਨ ਮਰਿਆਦਾ ਨਾਲ। ਵੇਖੋ ਸਰਕਾਰਾਂ ਦੇ ਕਰਮਚਾਰੀ ਫਸ ਜਾਂਦੇ ਨੇ ਲੇਕਿਨ ਸਰਕਾਰਾਂ ਪੂਰੀ ਜ਼ੋਰ ਲਾਉਂਦੀਆਂ ਨੇ ਕਿ ਸਾਡੀ ਸਰਕਾਰ ਦੀ ਜਿਹੜੀ ਹੈ ਨਾ ਤੋਂ ਕਿਸੇ ਨਾਲ ਗੱਲ ਥੱਲੇ ਨਾ ਹੋਵੇ। ਯਾਰ ਜਸਟਿਸ ਜਿਹੜੇ ਨੇ ਉਹ ਵੀ ਕਈ ਵਾਰ ਫਸ ਜਾਂਦੇ ਨੇ ਕਿਸੇ ਮਾਮਲੇ 'ਚ ਉਥੇ ਵੀ ਜਿਹੜੇ ਚੀਫ ਜਸਟਿਸ ਜਿਹੜੇ ਹੁੰਦੇ ਨੇ ਉਹ ਇਹ ਸੰਧਰੇ ਕਿ ਸਾਡੀ ਸਾਖ ਨੂੰ ਕਾਇਮ ਰੱਖਿਆ ਜਾਵੇ ਸੋ ਸਾਡੀ ਬੇਨਤੀ ਹੈ ਕਿ ਸ਼ਰੋਮਣੀ ਕਮੇਟੀ ਸਿੱਖਾਂ ਦੀ ਸਰਮੌਰ ਕਮੇਟੀ ਔਰ ਇਸ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ ਕਿ ਸਾਡੇ ਸਿੱਖ ਜਗਤ ਨੂੰ ਕੋਈ ਕਿਸੇ ਪੱਖ ਤੋਂ ਵਿਟਾਲੇ ਇਸ ਬੱਚੀ ਸਾਡੀ ਪੈ ਧੰਨਵਾਦ ਕਰਦੇ ਆ ਜੀ ਬਹੁਤ ਬਹੁਤ ਇਹ ਪਹਿਲੀ ਵਾਰੀ ਇਹ ਹੋਇਆ ਔਰ ਅਸੀਂ ਤਾਂ ਚਾਹੁੰਦੇ ਸੀ ਬਹੁਤ ਸਮਾਂ ਪਹਿਲਾਂ ਹੋ ਜਾਂਦਾ ਲੇਕਿਨ ਹੁਣ ਵੀ ਦੇਰ ਆਇਆ ਦਰਸਤ ਆ ਤੇ ਅਸੀਂ ਬੇਨਤੀ ਕਰਾਂਗੇ ਉਹ ਜਿੰਨੇ ਵੀ ਸਾਡੇ ਸੁਝਾਅ ਨੇ ਉਹ ਉਹਨਾਂ ਨੂੰ ਲਾਗੂ ਕਰਨ ਦੀ ਕਿਰਪਾ ਕਰ